ਮਨੁੱਖ ਨੂੰ ਬਹੁਤ ਭਰਮ ਆ, ਬਹੁਤ ਭੁਲੇਖਾ ਆ ਕਿ ਮੈਂ ਆ ਕਮਾਇਆ ਆ, ਮੇਰੇ ਕੋਲ ਆ ਕੁਛ ਹੈਗਾ ਆ। ਜੇ ਕੋਈ ਮਨੁੱਖ ਸਾਨੂੰ ਪੁੱਛੇ ਵੀ ਤੂੰ ਕਿੱਥੇ ਆ, ਕੋਈ ਬੰਦਾ ਦੱਸ ਸਕਦਾ ਮੈਂ ਕਿੱਥੇ ਆ? ਬੰਦੇ ਨੂੰ ਖੁਦ ਨੂੰ ਪਤਾ ਨਹੀਂ ਮੈਂ ਕੌਣ ਆ। ਉਹ ਗੁਆਂਢੀ ਦੇ ਬਾਰੇ ਵਿੱਚ ਆਪਣੇ ਨਾਲੋਂ ਵੱਧ ਗਿਆਨ ਰੱਖਦਾ ਆ। ਜੇ ਤੁਸੀਂ ਉਹਦੇ ਗੁਆਂਢੀ ਦੇ ਬਾਰੇ ਵਿੱਚ ਉਹਨੂੰ ਪੁੱਛੋਗੇ, ਉਹ ਤੁਹਾਨੂੰ ਬੜੀ ਜਲਦੀ ਦੱਸੇਗਾ, ਮੇਰਾ ਗੁਆਂਢੀ ਜੀ ਬਹੁਤ ਚੰਗਾ ਆ, ਜਾਂ ਮੇਰਾ ਗੁਆਂਢੀ ਚੰਗਾ ਨਹੀਂ ਆ, ਮੇਰਾ ਗੁਆਂਢੀ ਲਾਲਚੀ ਆ, ਜਾਂ ਉਹ ਬਿਲਕੁਲ ਲਾਲਚੀ ਨਹੀਂ ਆ। ਕਿਸੇ ਵੀ ਤਰੀਕੇ ਦੀ ਜਾਣਕਾਰੀ ਆਪਣੇ ਨਾਲੋਂ ਵੱਧ ਗੁਆਂਢੀ ਦੇ ਬਾਰੇ ਵਿੱਚ ਆ। ਪਰ ਜੇ ਕੋਈ ਸਾਡੇ ਬਾਰੇ ਪੁੱਛੇ, ਹੋ ਸਕਦਾ ਬੰਦਾ ਲਾਲਚੀ ਹੋਵੇ, ਕਹੇ ਮੈਂ ਲਾਲਚੀ ਨਹੀਂ ਆ। ਤਾਂ ਇੱਕ ਭੁਲੇਖਾ ਆ, ਉਹਨੂੰ ਖੁਦ ਦੇ ਬਾਰੇ ਪਤਾ ਨਹੀਂ ਕਿ ਮੇਰੇ ਅੰਦਰ ਕੀ ਚੱਲ ਰਿਹਾ ਆ, ਉਹਨੂੰ ਆਪਣੇ ਆਪ ਦਾ ਪਤਾ ਨਹੀਂ। ਜਿਸ ਚੀਜ਼ ਦੇ ਉੱਤੇ ਬੰਦਾ ਬਹੁਤ ਘੁਮੰਡ ਕਰਦਾ ਕਿ ਮੈਂ ਆ, ਜਦ ਕਿ ਉਹ ਹੈ ਹੀ ਨਹੀਂ। ਇੱਕ ਇਨਸਾਨ ਉਹ ਕਹਿੰਦਾ ਤੂੰ ਮੈਨੂੰ ਜਾਣਦਾ ਨਹੀਂ ਮੈਂ ਕੌਣ ਆ, ਸਿਰਫ ਇੰਨੀ ਹਕੀਕਤ ਆ। ਪਰ ਅਸਲ ਵਿੱਚ ਉਹ ਕਹਿ ਰਿਹਾ ਹੁੰਦਾ ਕਿ ਮੈਂ ਬਹੁਤ ਕੁਛ ਆ, ਪਰ ਬੋਲ ਉਹ ਸੱਚ ਰਿਹਾ ਹੁੰਦਾ ਕਿ ਤੂੰ ਨਹੀਂ ਜਾਣਦਾ ਮੈਂ ਕੌਣ ਆ। ਪਰ ਉਦੋਂ ਵੀ ਵੱਡੀ ਸੱਚਾਈ ਆ ਕਿ ਜੇ ਉਹ ਇਹ ਕਹਿ ਦੇਵੇ ਕਿ ਮੈਂ ਨਹੀਂ ਜਾਣਦਾ ਮੈਂ ਕੌਣ ਆ। ਕਹਿੰਦਾ ਮੈਂ ਬਹੁਤ ਜ਼ੋਰਾਵਰ ਆ। ਜਦੋਂ ਬੁਖਾਰ ਚੜ੍ਹ ਜਾਏ, ਸੈੱਲ ਘਟ ਜਾਣ, ਤੇ ਉਹ ਜ਼ੋਰਾਵਰ ਮੰਜੇ ਤੇ ਪਿਆ ਹੁੰਦਾ, ਜ਼ੋਰ ਨਿਕਲ ਜਾਂਦਾ ਉਹਦਾ ਸਾਰਾ, ਤੇ ਫਿਰ ਉਹ ਜ਼ੋਰਾਵਰ, ਇਹਦਾ ਮਤਲਬ ਝੂਠ ਆ, ਉਹ ਜ਼ੋਰਾਵਰ ਨਹੀਂ ਆ। ਜ਼ੋਰ ਕੁਝ ਹੋਰ ਚੀਜ਼ ਸੀ ਜਿਹੜੀ ਨਿਕਲ ਗਈ, ਇਹਦਾ ਮਤਲਬ ਜ਼ੋਰ ਇਨਸਾਨ ਨਹੀਂ ਆ। ਜੋ ਕਹੇ ਮੈਂ ਬਹੁਤ ਖੂਬਸੂਰਤ ਆ, ਇੱਕ ਐਕਸੀਡੈਂਟ ਦੇ ਵਿੱਚ ਉਹਦੀ ਸ਼ਕਲ ਵਿਗੜ ਜਾਏ ਤਾਂ ਖੂਬਸੂਰਤੀ ਨਿਕਲ ਗਈ, ਇਹਦਾ ਮਤਲਬ ਖੂਬਸੂਰਤੀ ਉਹ ਇਨਸਾਨ ਨਹੀਂ ਸੀ, ਖੂਬਸੂਰਤੀ ਇੱਕ ਓਪਰੀ ਚੀਜ਼ ਸੀ ਜਿਹੜੀ ਨਿਕਲ ਗਈ। ਤਾਂ ਹੁਣ ਉਹਦੀ ਖੂਬਸੂਰਤੀ ਕਿੱਥੇ ਗਈ? ਇਹਦਾ ਮਤਲਬ ਖੂਬਸੂਰਤੀ ਉਹ ਨਹੀਂ ਸੀ, ਜ਼ੋਰ ਵੀ ਇਨਸਾਨ ਨਹੀਂ ਸੀ। ਅਗਰ ਕੋਈ ਕਹੇ ਕਿ ਅੱਛਾ ਇਹ ਜਿਹੜਾ ਤੇਰਾ ਹੱਥ ਆ ਇਹ ਇਨਸਾਨ ਆ, ਇਹ ਆ ਤੂੰ, ਤਾਂ ਉਹ ਤੁਸੀਂ ਉਹਨੂੰ ਪੁੱਛੋ ਇਦਾਂ ਉਹਦੇ ਮਾਸ ਦੀ ਚੁਟਕੀ ਭਰ ਕੇ, ਇਹ ਤੂੰ ਆ? ਕਹੇਗਾ ਨਹੀਂ ਇਹ ਮਾਸ ਆ। ਅੱਖ ਤੇ ਹੱਥ ਰੱਖੋਗੇ, ਅੱਛਾ ਇਹ ਹੋਏਗਾ ਤੂੰ, ਨਹੀਂ ਇਹ ਤਾਂ ਮੇਰੀ ਅੱਖ ਆ। ਬਾਲ ਫੜੋਗੇ, ਨਹੀਂ ਇਹ ਤਾਂ ਮੇਰੇ ਬਾਲ ਆ, ਤੇ ਫਿਰ ਤੂੰ ਕਿੱਥੇ ਆ? ਜਦੋਂ ਇੱਕ ਤਸਵੀਰ ਹੁੰਦੀ, ਇਹ ਜੀ ਮੈਂ ਆ, ਅੱਛਾ ਇਹ ਤੂੰ ਆ। ਜਦੋਂ ਤੁਸੀਂ ਉਹਦੇ ਪਾਰਟਸ ਦੇ ਉੱਤੇ ਹੱਥ ਰੱਖੋਗੇ, ਕਹੇਗਾ ਇਹ ਉਹ ਆ, ਇਹ ਉਹ ਆ, ਇਹ ਉਹ ਆ। ਮੈਂ ਬਹੁਤ ਧਨੀ ਆ, ਧਨ ਨਿਕਲ ਜਾਏਗਾ, ਇਹਦਾ ਮਤਲਬ ਧਨੀ ਵੀ ਉਹ ਨਹੀਂ ਸੀਗਾ, ਜ਼ੋਰਾਵਰ ਵੀ ਉਹ ਨਹੀਂ ਸੀ, ਖੂਬਸੂਰਤ ਵੀ ਉਹ ਨਹੀਂ ਸੀ, ਅੱਖ ਵੀ ਇੱਕ ਹੋਰ ਚੀਜ਼, ਚਮੜੀ ਵੀ ਇੱਕ ਹੋਰ ਚੀਜ਼। ਤਾਂ ਉਹਨੂੰ ਕਹੋ ਤੂੰ ਆਪਣੀ ਅਸਲੀ ਤਸਵੀਰ ਦਿਖਾ, ਤੂੰ ਕੌਣ ਆ, ਤੇ ਉਹ ਨਾਕਾਮਯਾਬ ਹੋ ਜਾਏਗਾ, ਕਦੀ ਨਹੀਂ ਦਿਖਾ ਸਕੇਗਾ ਉਹ ਕੌਣ ਆ।
ਕਿਉਂਕਿ ਅਸਲ ਵਿੱਚ ਇਨਸਾਨ ਨਥਿੰਗ ਆ, ਕੁਝ ਵੀ ਨਹੀਂ ਹੈ, ਇਹਦਾ ਵਜੂਦ ਹੀ ਕੁਝ ਨਹੀਂ ਹੈਗਾ ਇਨਸਾਨ ਦਾ। ਜਿਸ ਦਿਨ ਸਾਨੂੰ ਇਹ ਸਮਝ ਆ ਗਈ ਕਿ ਅਸੀਂ ਕੁਝ ਨਹੀਂ ਆ, ਨਾ ਅਸੀਂ ਕੁਝ ਕਰ ਸਕਦੇ ਆ, ਉਸ ਦਿਨ ਇਨਸਾਨ ਉਹ ਸਭੋ ਕੁਝ ਕਰ ਸਕਦਾ ਜੋ ਇਸ ਧਰਤੀ ਦੇ ਬਾਕੀ ਮਨੁੱਖ ਨਹੀਂ ਕਰ ਸਕਦੇ। ਹਾਲੇਲੂਇਆ। ਕਿਉਂਕਿ ਸਾਨੂੰ ਆਪਣਾ ਆਪ ਪਰਮੇਸ਼ਵਰ ਦੇ ਹੱਥਾਂ ਦੇ ਵਿੱਚ ਸੌਂਪਣਾ ਪੈਣਾ ਹੈ। ਅਸੀਂ ਮਿੱਟੀ ਤੋਂ ਬਣਾਏ ਗਏ ਆ, ਮਿੱਟੀ ਦਾ ਪੁਤਲਾ ਆ। ਇਹ ਜਿਸਮ ਜਿਹਦੀਆਂ ਖੁਆਇਸ਼ਾਂ ਦੇ ਅਸੀਂ ਗੁਲਾਮ ਹੋਏ ਆ, ਇਹ ਜਿਸਮ ਸਾਡਾ ਨਹੀਂ ਹੈ। ਇਹਨੂੰ ਪਰਮੇਸ਼ਵਰ ਨੇ ਮਿੱਟੀ ਦੇ ਨਾਲ ਗੁੰਨ ਕੇ ਬਣਾਇਆ, ਮਿੱਟੀ ਦਾ ਬਣਿਆ ਹੋਇਆ ਹੈ ਇਹ ਜਿਸਮ। ਇਹਦੇ ਅੰਦਰ ਪਰਮੇਸ਼ਵਰ ਨੇ ਆਪਣੇ ਸਾਹ ਫੂਕੇ ਆ, ਉਹਦੇ ਸਾਹਾਂ ਦਾ ਕਰਕੇ ਇਹ ਮਿੱਟੀ ਚੱਲਦੀ ਫਿਰਦੀ ਆ। ਜਿਸ ਦਿਨ ਉਹਨੇ ਆਪਣੇ ਸਾਹ ਬਾਹਰ ਖਿੱਚ ਲਏ, ਉਸ ਦਿਨ ਇਹਨੇ ਮਿੱਟੀ ਹੋ ਜਾਣਾ। ਔਰ ਮੈਂ ਇੱਕ ਦਿਨ ਸੋਚਦੀ ਸੀ, ਇੱਕ ਜਾਨ ਕਿੰਨੀ ਕੁ ਵੱਡੀ ਹੋਏਗੀ, ਇੱਕ ਜਾਨ ਜਿਹੜੀ ਸਾਡੇ ਅੰਦਰ ਆ, ਜਿਹਨੂੰ ਅਸੀਂ ਜਾਨ ਕਹਿੰਦੇ ਆ। ਕਹਿੰਦੇ ਜੀ ਜਦੋਂ ਤੱਕ ਜਾਨ ਆ ਨਾ, ਉਦੋਂ ਤੱਕ ਸਭ ਕੁਝ ਆ। ਤਾਂ ਜਾਨ ਕਿੰਨੀ ਕੁ ਵੱਡੀ ਚੀਜ਼ ਆ। ਇੱਕ ਜਾਨ ਹੀ ਆ ਜਿਹੜੀ ਕੀੜੀ ਦੇ ਅੰਦਰ ਆ, ਉਹਦੇ ਨਾਲ ਉਹ ਚੱਲਦੀ ਫਿਰਦੀ ਆ। ਇੱਕ ਜਾਨ ਆ ਜਿਹੜੀ ਮਨੁੱਖ ਦੇ ਅੰਦਰ ਆ, ਉਹਦੇ ਨਾਲ ਇਹ ਚੱਲਦਾ ਫਿਰਦਾ। ਤੇ ਫਿਰ ਕਾਹਦਾ ਹੰਕਾਰ? ਜਾਨ ਹੀ ਉਹਨੂੰ ਲਈ ਫਿਰਦੀ ਤੇ ਜਾਨ ਹੀ ਇਹਨੂੰ ਲਈ ਫਿਰਦੀ। ਕੁਝ ਵੀ ਬਹੁਤ ਵੱਡਾ ਇਹਦੇ ਕੋਲ ਨਹੀਂ ਆ, ਕੁਝ ਵੀ ਸਪੈਸ਼ਲ ਇਹਦੇ ਕੋਲ ਨਹੀਂ ਆ। ਇੱਕੋ ਹੀ ਚੀਜ਼ ਸਪੈਸ਼ਲ ਆ ਕਿ ਪਰਮੇਸ਼ਵਰ ਦੀ ਕਿਰਪਾ ਇਹਦੇ ਉੱਤੇ। ਔਰ ਪਰਮੇਸ਼ਵਰ ਨੇ ਕਹਿ ਦਿੱਤਾ ਕਿ ਮੈਂ ਇਹਨੂੰ ਸਭਨਾਂ ਨਾਲੋਂ ਉੱਤਮ ਬਣਾਇਆ। ਬਸ ਇਹ ਵਰਡ ਵੱਡਾ ਆ, ਇਨਸਾਨ ਵੱਡਾ ਨਹੀਂ ਆ, ਇਹ ਸ਼ਬਦ ਵੱਡਾ, ਕਿਉਂਕਿ ਪਰਮੇਸ਼ਵਰ ਨੇ ਇਹਦੇ ਪੱਖ ਦੇ ਵਿੱਚ ਬੋਲ ਦਿੱਤਾ ਕਿ ਆਓ, ਕਹਿੰਦਾ ਸਾਰਿਆਂ ਨਾਲੋਂ ਉੱਤਮ ਇਹਨੂੰ ਬਣਾਈਏ, ਇਹ ਸਾਰੀਆਂ ਚੀਜ਼ਾਂ ਦੇ ਉੱਤੇ ਰਾਜ ਕਰੇ। ਅਰੇ ਪਰਮੇਸ਼ਵਰ ਦੇ ਉਸ ਸ਼ਬਦ ਦੇ ਉੱਤੇ ਜਿਹੜਾ ਪਰਮੇਸ਼ਵਰ ਦਾ ਆ, ਉਸ ਸ਼ਬਦ ਦੇ ਨਾਲ ਇਹ ਇੰਨਾ ਘਮੰਡੀ ਹੋ ਗਿਆ ਕਿ ਪਰਮੇਸ਼ਵਰ ਨੂੰ ਭੁੱਲ ਗਿਆ ਔਰ ਉਹਨਾਂ ਚੀਜ਼ਾਂ ਦਾ ਗੁਲਾਮ ਬਣ ਗਿਆ, ਉਹਨਾਂ ਚੀਜ਼ਾਂ ਦੇ ਵੱਸ ਪੈ ਗਿਆ ਜਿਨ੍ਹਾਂ ਚੀਜ਼ਾਂ ਤੋਂ ਪਰਮੇਸ਼ਵਰ ਨੂੰ ਘਿਣ ਆਉਂਦੀ ਆ, ਜਿਹੜੇ ਕੰਮ ਪਰਮੇਸ਼ਵਰ ਨੂੰ ਪਸੰਦ ਨਹੀਂ। ਅੱਜ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੂੰ ਦੱਬੇ ਪੈਂਦੇ ਆ, ਬਹੁਤ ਸਾਰੇ ਲੋਕ ਆ ਇੱਥੇ ਵੀ ਬੈਠੇ ਆ ਜਿਨ੍ਹਾਂ ਦੇ ਨਾਲ ਦੁਸ਼ਟ ਆਤਮਾ ਵਿਭਚਾਰਕ ਸਰੀਰਕ ਸੰਬੰਧ ਬਣਾਉਂਦੀਆਂ ਆ, ਜਿਨ੍ਹਾਂ ਨੂੰ ਆਪਣੇ ਘਰਾਂ ਚੋਂ ਭੈ ਆਉਂਦਾ ਆ। ਇੱਥੋਂ ਤੱਕ ਕਿ ਦੁਸ਼ਟ ਆਤਮੇ ਉਹਨਾਂ ਦੇ ਚਪੇੜਾਂ ਵੀ ਮਾਰ ਜਾਂਦੇ ਆ, ਉਹਨਾਂ ਦੇ ਘਰਾਂ ਦੇ ਵਿੱਚ ਗੰਦਗੀ ਵੀ ਸਿੱਟਦੇ ਆ, ਹੋਰ ਬਹੁਤ ਸਾਰੇ ਕੰਮ ਜਿਹੜੇ ਆ ਭ੍ਰਿਸ਼ਟ ਕੰਮ ਉਹ ਭ੍ਰਿਸ਼ਟ ਆਤਮੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਰਦੇ ਆ। ਕਿਉਂ ਹੁੰਦੇ ਆ ਉਹ ਕੰਮ? ਅੱਜ ਆਪਾਂ ਵਚਨ ਦੇ ਵਿੱਚੋਂ ਇਸੇ ਚੀਜ਼ ਦੇ ਬਾਰੇ ਵਿੱਚ ਦੇਖਣਾ ਆ। ਅਸੀਂ ਆਜ਼ਾਦ ਤਾਂ ਹੋਣਾ ਚਾਹੁੰਦੇ ਆ, ਪਰ ਉਹ ਕਿਉਂ ਹੋ ਕਿਉਂ ਰਹੇ ਆ? ਕਿਉਂ ਦੁਸ਼ਟ ਆਤਮੇ ਪਿੱਛਾ ਨਹੀਂ ਛੱਡ ਰਹੇ? ਤੁਹਾਨੂੰ ਤਾਂ ਪਰਮੇਸ਼ਵਰ ਨੇ ਉੱਤਮ ਬਣਾਇਆ, ਤੁਹਾਨੂੰ ਪਰਮੇਸ਼ਵਰ ਨੇ ਰਾਜ ਕਰਨ ਵਾਲੇ ਬਣਾਇਆ, ਤੁਹਾਨੂੰ ਪਰਮੇਸ਼ਵਰ ਨੇ ਆਪਣੀ ਬਾਦਸ਼ਾਹਤ ਦੇ ਅਧਿਕਾਰੀ ਬਣਾਇਆ। ਔਰ ਕਿਹਾ, ਕਹਿੰਦਾ ਧਰਤੀ ਤੇ ਸਾਰੀਆਂ ਜਿੰਨੀਆਂ ਚੀਜ਼ਾਂ ਆ ਧਰਤੀ ਤੇ ਨਜ਼ਰ ਆਉਂਦੀਆਂ, ਪਾਣੀ ਦੀਆਂ ਮੱਛਲੀਆਂ ਦੇ ਉੱਤੇ ਵੀ ਔਰ ਆਕਾਸ਼ ਦੇ ਵਿੱਚ ਨਜ਼ਰ ਆਉਣ ਵਾਲੀਆਂ ਚੀਜ਼ਾਂ ਦੇ ਉੱਤੇ ਇਖਤਿਆਰ ਦਿੱਤਾ। ਕਹਿੰਦਾ ਰਾਜ ਕਰੇ। ਇੱਥੋਂ ਤੱਕ ਪਰਮੇਸ਼ਵਰ ਦੀ ਇਹ ਇੱਛਾ ਆ ਕਿ ਮਨੁੱਖ ਰਾਜ ਕਰੇ। That's why ਉਹਨੇ ਉਹਨਾਂ ਚੀਜ਼ਾਂ ਦੇ ਉੱਤੇ ਵੀ ਰਾਜ ਕਰਨ ਦਾ ਅਧਿਕਾਰ ਦੇ ਦਿੱਤਾ ਜਿਹੜੀਆਂ ਮਨੁੱਖ ਨੂੰ ਨਜ਼ਰ ਨਹੀਂ ਆਉਂਦੀਆਂ। ਕਹਿੰਦਾ ਵੈਰੀ ਦੀ ਸਾਰੀ ਸ਼ਕਤੀ ਦੇ ਉੱਤੇ ਮੈਂ ਤੈਨੂੰ ਇਖਤਿਆਰ ਬਖਸ਼ਦਾ ਹਾਂ, ਕਿਉਂਕਿ ਪਰਮੇਸ਼ਵਰ ਜੀ ਜਾਣਦੇ ਸੀ ਵੈਰੀ ਇਹਦੇ ਉੱਤੇ ਰਾਜ ਕਰ ਸਕਦਾ, ਇਸ ਲਈ ਵੈਰੀ ਦੇ ਉੱਤੇ ਵੀ ਰਾਜ ਕਰਨ ਦਾ ਅਧਿਕਾਰ ਮਨੁੱਖ ਨੂੰ ਪਰਮੇਸ਼ਵਰ ਨੇ ਵਚਨ ਦੇ ਰਾਹੀਂ ਠਹਿਰਾ ਦਿੱਤਾ, ਦੇ ਦਿੱਤਾ। ਪਰ ਫਿਰ ਵੀ ਵੈਰੀ ਰਾਜ ਕਰ ਰਿਹਾ ਹੈ। ਤੁਹਾਨੂੰ ਪਤਾ ਭਿਆਨਕ ਤੇ ਗੰਦਾ ਸਮਾਂ ਸ਼ੁਰੂ ਹੋ ਚੁੱਕਿਆ ਹੈ। ਜਿਸ ਸਮੇਂ ਵਿੱਚ ਆਪਾਂ ਜੀ ਰਹੇ ਹਾਂ, ਇਹ ਭਿਆਨਕ ਸਮਾਂ ਆ ਔਰ ਗੰਦਾ ਸਮਾਂ ਆ। ਇਸ ਸਮੇਂ ਦੇ